ਦੇਖ ਰਹੇ ਹੋ ਲਾਈਵ ਫਾਜ਼ਿਲਕਾ ਚੌਵੀ। ਇਸ ਟਾਈਮ ਅਸੀਂ ਪਹੁੰਚੇ ਹਾਂ ਲਾਧੂਕਾ ਦੇ ਵਿੱਚ। ਇੱਕ ਪਰਿਵਾਰ ਵੱਲੋਂ ਆਪਣੇ ਬਾਪ ਦੀ ਯਾਦ ਵਿੱਚ ਮੇਲਾ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਮੇਲਾ ਬਹੁਤ ਬੜੇ ਚਿਰਾਂ ਤੋਂ ਮਨਾਇਆ ਜਾ ਰਿਹਾ ਹੈ। ਤਾਂ ਪਰਿਵਾਰ ਨਾਲ ਗੱਲਬਾਤ ਕਰਾਂਗੇ। ਆਓ ਕਰਦੇ ਹਾਂ ਪਰਿਵਾਰ ਨਾਲ ਗੱਲਬਾਤ। ਹਾਂਜੀ।
ਚੁਰਾਨਵੇਂ ਚ ਬਾਬੇ ਲਾਲ ਚੰਦ ਦਾ ਇੱਥੇ ਮੇਲਾ ਲੱਗਣ ਲੱਗਿਆ ਹੈ। ਇੱਥੇ ਟੁੱਟ ਲੰਗਰ ਚੱਲਦੇ ਨੇ। ਇੱਥੇ ਸੰਗਤ ਬੜੀ ਦੂਰੋਂ ਦੂਰੋਂ ਤੇ ਆਉਂਦੀ ਏ, ਲੰਗਰ ਦੀ ਕੋਈ ਕਮੀ ਨਹੀਂ ਆਉਂਦੀ। ਬਾਬੇ ਲਾਲ ਚੰਦ ਦਾ ਮੇਲਾ ਹਰ ਵਾਰ ਨਵੇਂ ਸਾਲ ਵਿੱਚ ਮਨਾਇਆ ਜਾਂਦਾ ਹੈ।
ਜੀ, ਤੇ ਇਹ ਬਾਬੇ ਦੀ ਦੇਣ ਕੀ ਸੀ ਸਮਾਜ ਨੂੰ, ਮਤਲਬ ਜਿਹੜਾ ਮੇਲਾ ਮਨਾਇਆ ਜਾਂਦਾ?
ਬਾਬਾ ਜਦੋਂ ਰਾਮਲੀਲਾ ਤੇ ਖੜਦੇ ਸਨ ਸਟੇਜ ਤੇ, ਉਹਨਾਂ ਦੀ ਬੜੀ ਦੇਣ ਸੀ। ਪਾਈਏ ਦਾ ਕਿਲੋ ਦੁੱਧ ਬਣ ਜਾਂਦੇ ਸਨ। ਬਾਬਾ ਇਹ ਬੜਾ ਕਰਮਾਂ ਵਾਲਾ ਸੀ। ਬਾਬੇ ਨੂੰ ਦੂਰੋਂ ਦੂਰੋਂ ਪਾਕਿਸਤਾਨ ਤੋਂ ਦੁਨੀਆ ਬੜੀ ਜਾਣਦੀ ਸੀ। ਬਾਬੇ ਲਾਲ ਚੰਦ ਦਾ ਡਾਕਟਰ ਸਾਹਿਬ ਹਨ ਹੈਗੇ ਸਨ, ਇਹਨਾਂ ਦੀ ਬੜੀ ਦੇਣ ਹੈ। ਬੜੀ ਬੜੀ ਦੁਨੀਆ ਇਹਨਾਂ ਨੂੰ ਜਾਣਦੀ ਸੀ। ਬਾਬੇ ਜੀ ਦਾ ਮੇਲਾ ਉਹਦੇ ਮੁੰਡੇ ਰਾਮ ਲਬਾਇਆ, ਦੀਸ਼ ਕੁਮਾਰ, ਰਮੇਸ਼ ਕੁਮਾਰ, ਵਿਜੇ ਕੁਮਾਰ ਜੀ ਇਹ ਖੁਸ਼ੀ ਨਾਲ ਲਵਾਉਂਦੇ ਹਨ। ਇੱਥੇ ਮੇਲੇ ਤੇ ਸੰਗਤ ਬੜੇ ਪਿੰਡਾਂ ਤੋਂ, ਲੱਕੇ ਕੜਾਈਆਂ, ਨੂਰ ਸਮੰਦ, ਪਿੰਡ ਲਾਧੂਕਾ, ਚੜਕੀ ਤੋਂ ਸੰਗਤਾਂ ਆਉਂਦੀਆਂ ਹਨ। ਲੰਗਰ ਇੱਥੇ ਟੁੱਟ ਚੱਲਦੇ ਹਨ।
ਜੀ ਹਾਂਜੀ, ਜਿਹੜਾ ਜੀ ਇੱਥੇ ਮੇਲਾ ਲਗਾਇਆ ਜਾ ਰਿਹਾ ਲਾਧੂਕਾ ਵੱਲੋਂ?
ਇਹ ਮੇਲਾ ਜੀ ਟੋਟ ਪਰਿਵਾਰ ਹੈਗਾ ਜੀ, ਡਾਕਟਰ ਲਾਲ ਚੰਦ ਦਰਦੀ ਸਾਹਿਬ, ਉਹਨਾਂ ਦੀ ਯਾਦ ਵਿੱਚ ਉਹਨਾਂ ਦੇ ਸੁਪੁੱਤਰ ਚਾਰ ਲੜਕੇ ਹਨ, ਦੋ ਲੜਕੀਆਂ ਹਨ। ਉਹਨਾਂ ਨੇ ਉਪਰਾਲਾ ਕੀਤਾ। ਪਹਿਲਾਂ ਸ਼ੁਰੂ ਤੋਂ ਛੋਟਾ ਮੇਲਾ ਕੀਤਾ, ਵਿਚਾਰੇ ਲੰਗਰ ਕਰਦੇ ਸੀ, ਮਾੜਾ ਮੋਟਾ ਕਰਤਾ। ਹੁਣ ਉਹ ਤੋਂ ਵੱਧ ਵੱਧਦਾ ਵੱਧਦਾ ਹੁਣ ਇਸ ਟਾਈਮ ਮੇਲੇ ਦਾ ਰੂਪ ਧਾਰ ਚੁੱਕਿਆ ਜੀ।
ਜੀ।
ਲਾਲ ਚੰਦ ਦਾ ਜੀ ਦਾ ਮੇਲਾ ਹੈ।
ਜੀ।
ਇਹ ਆਏ ਸਾਲ ਜਿੰਨਾ ਚਿਰ ਸਾਡੀ ਜ਼ਿੰਦਗੀ ਰਹੀ, ਅਸੀਂ ਮੇਲਾ ਜ਼ਰੂਰ ਕਰਾਂਗੇ। ਅੱਗੇ ਸਾਡੇ ਬੱਚੇ ਨੇ ਕਰਨ ਨਾ ਕਰਨ, ਉਹਨਾਂ ਦੀ ਮਰਜ਼ੀ ਹੈ। ਜਿੰਨਾ ਚਿਰ ਸਾਡੀ ਜ਼ਿੰਦਗੀ ਰਹੀ, ਅਸੀਂ ਕਰਾਂਗੇ।
ਜੀ, ਇਹ ਮੇਲਾ ਸ਼ੁਰੂ ਕਿਵੇਂ ਕੀਤਾ ਗਿਆ, ਇਹਦਾ ਕਾਰਨ ਕੀ ਸੀ?
ਹਾਂਜੀ। ਸ਼ੁਰੂ ਤੋਂ ਜਦੋਂ ਦੀ ਬਾਪੂ ਜੀ ਬਿਮਾਰ ਹੋਏ ਸੀ, ਉਹਨਾਂ ਨੂੰ ਲੁਧਿਆਣੇ ਲੈ ਕੇ ਗਏ ਹੋਏ ਸੀ, ਤੇ ਜਦੋਂ ਅਸੀਂ ਕਣਕ ਦੀ ਫਸਲ ਨਿਬੇੜਨ ਲੱਗੇ ਤੇ ਕਹਿਣ ਲੱਗੇ ਵੀ ਦੋ ਕਨਾਲਾਂ ਦੀ ਕਣਕ ਮੇਰੇ ਲਈ ਰੱਖ ਦਿਓ।
ਜੀ।
ਜੀ।
ਤੇ ਬਸ ਉਹਨਾਂ ਦੀ ਡੈਥ ਹੋ ਗਈ, ਅਸੀਂ ਉਹ ਹੀ ਉਸੇ ਹਿਸਾਬ ਤੇ ਉਹਨਾਂ ਦਾ ਲੰਗਰ ਚਾਲੂ ਕਰ ਦਿੱਤਾ।
ਜਿਹੜਾ ਮੇਲਾ ਲਵਾਇਆ ਜਾ ਰਿਹਾ ਜੀ, ਇਕੱਲੇ ਪਰਿਵਾਰ ਵੱਲੋਂ ਲਗ- ਲਗਾਇਆ ਜਾ ਰਿਹਾ ਕਿ ਪਿੰਡ ਵਾਸੀ ਦੇ ਸਹਿਯੋਗ ਨਾਲ ਜੀ?
ਹਾਂਜੀ ਹਾਂਜੀ ਅਸੀਂ ਆਪ ਆਪ ਹਾਂਜੀ ਹਾਂਜੀ ਸੀ ਪਰਿਵਾਰ ਵੱਲੋਂ।
ਪਰਿਵਾਰ ਵੱਲੋਂ ਹੀ ਜੀ। ਧੰਨਵਾਦ। ਸੋ ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ ਚੌਵੀ ਨਿਊਜ਼ ਚੈਨਲ। ਅੱਜ ਅਸੀਂ ਪਹੁੰਚੇ ਹਾਂ ਲਾਧੂਕਾ ਪਿੰਡ ਦੇ ਵਿੱਚ। ਇੱਥੇ ਇੱਕ ਮੇਲਾ ਲਗਾਇਆ ਜਾ ਰਿਹਾ ਹੈ, ਆ ਜੋ ਕਿ ਮੇਲਾ ਲੱਗਦਾ ਲੱਖੇ ਅਸਲੀ ਦੇ ਵਿੱਚ। ਤਾਂ ਬੜੇ ਪੁਰਾਣਾ ਤੋਂ ਜੀ ਮੇਲਾ ਲਗਾਇਆ ਜਾ ਰਿਹਾ ਜੀ। ਪਰਿਵਾਰ ਮੇਲਾ ਲਗਾਉਂਦਾ ਹੈ ਆਪਣੇ ਬਾਪ ਦੀ ਯਾਦ ਦੇ ਵਿੱਚ। ਤਾਂ ਪਰਿਵਾਰ ਨਾਲ ਗੱਲਬਾਤ ਕੀਤੀ ਹੈ, ਬਹੁਤ ਵਧੀਆ ਲੱਗਿਆ ਜੀ। ਧੰਨਵਾਦ।